ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਹੋਵੋਗੇ। ਤੇ ਕੱਲ ਨੂੰ ਹੈ ਜੀ ਵਿਸਾਖੀ, ਤੇ ਵਿਸਾਖੀ ਤੇ ਸਾਡੇ ਹੁੰਦੀ ਹੈ ਇੱਕ ਬਹੁਤ ਹੀ ਵਧੀਆ ਰਸਮ, ਤੇ ਉਹ ਰਸਮ ਤੁਹਾਡੇ ਪਿੰਡ ਸ਼ਹਿਰ 'ਚ ਹੁੰਦੀ ਹੈ ਨਹੀਂ, ਮੈਨੂੰ ਜ਼ਰੂਰ ਦੱਸਿਓ। ਮੈਂ ਤੁਹਾਨੂੰ ਦਿਖਾਉਂਗੀ ਉਹ ਰਸਮ ਕੀ ਹੈ, ਤਾਂ ਤੁਹਾਨੂੰ ਮੈਂ ਦਿਖਾਉਂਦੀ ਹਾਂ। ਉਹਦੇ ਲਈ ਚਾਹੀਦਾ ਸਾਨੂੰ ਥੋੜ੍ਹਾ ਜਿਹਾ ਸਮਾਨ, ਤੇ ਉਹ ਰਸਮ ਪਿੰਡ ਦੀ ਦਾਈ ਤੇ ਛੋਟੇ ਬੱਚੇ, ਉਹ ਰਸਮ ਸਾਡੇ ਪਿੰਡ ਦੀ ਦਾਈ ਜਿਹੜੇ ਨਵੇਂ ਜੰਮੇ ਬੱਚੇ ਹੁੰਦੇ ਆ ਉਹਨਾਂ ਦੇ ਇੱਕ ਹਾਰ ਪਾ ਕੇ ਰਸਮ ਕਰਦੀ, ਤੇ ਉਹ ਹਾਰ ਕਿੱਦਾਂ ਰੈਡੀ ਹੁੰਦਾ ਵਾ ਉਹ ਤੁਹਾਨੂੰ ਦਿਖਾਵਾਂਗੇ ਅੱਜ। ਠੀਕ ਹੈ ਜੀ। ਤੇ ਤੁਹਾਡੇ ਰਸਮ ਹੁੰਦੀ ਹੈ ਨਹੀਂ, ਮੈਨੂੰ ਲਾਸਟ ਸਾਰੀ ਵੀਡੀਓ ਵੇਖ ਕੇ ਜ਼ਰੂਰ ਕਮੈਂਟ ਕਰਕੇ ਦੱਸੋ।
ਹੈਪੀ ਲੋਹੜੀ।
ਕਿਹੜੀ ਲੋਹੜੀ ਭਰਾਵਾ, ਵਿਸਾਖੀ ਹੈ।
ਉਹ ਵਿਸਾਖੀ।
ਠੀਕ ਹੈ ਜੀ, ਚਲੋ ਜੁੜੇ ਰਹੋ ਸਾਰੇ ਜਣੇ ਵੀਡੀਓ ਨਾਲ ਤੇ ਤੁਹਾਨੂੰ ਦਿਖਾਉਂਦੇ ਹਾਂ ਕਿ ਉਹ ਹਾਰ ਕਿੱਦਾਂ ਰੈਡੀ। ਇਹਦੇ ਲਈ ਚਾਹੀਦੀ ਹੈ, ਉਹਦੇ ਲਈ ਆਪਾਂ ਨੂੰ ਸਮਾਨ ਚਾਹੀਦਾ ਜੀ ਛੁਹਾਰੇ, ਠੂਠੀਆਂ, ਮੂੰਗਫਲੀ ਤੇ ਪਤਾਸੇ। ਤੇ ਮੇਰੀ ਮੰਮਾ ਬਣਾ ਰਹੀ ਹੈ ਹਾਰ, ਦੇਖੋ ਕਿਵੇਂ ਬਣਾ ਰਹੀ ਹੈ। ਪਹਿਲਾਂ ਮੇਰੀ ਦਾਦੀ ਬਣਾਉਂਦੀ ਹੁੰਦੀ ਸੀ, ਹੁਣ ਮੇਰੀ ਦਾਦੀ ਥੋੜੀ ਬੁੱਢੀ ਹੋ ਗਈ ਆ ਤੇ ਉਹ ਦੇਖ ਸੋ ਵੀ ਗਈ ਦਾਦੀ ਮੇਰੀ।
ਬੀਬੀ ਸੌਂ ਗਈ।
ਤੇ ਵਿਸਾਖੀ ਤੋਂ ਇੱਕ ਦਿਨ ਰਾਤ ਨੂੰ ਪਹਿਲਾਂ ਹੀ ਬਣਾਉਂਦੇ ਹੁੰਦੇ ਸੀ, ਇੱਕ ਰਾਤ। ਹੂੰ ਤੇ ਲਾਈਟ ਬਹੁਤ ਘੱਟ ਹੈ, ਡਿਮ, ਤੇ ਇਸ ਕਰਕੇ ਫਿਰ ਅਸੀਂ ਬਾਹਰ ਵਿਹੜੇ 'ਚ ਪਏ ਹੋਏ ਸੀ।
ਆਪਾਂ ਤਾਂ ਲੇਟ। ਨਾਨੀ, ਹੁਣ ਪੌਪਕੌਰਨ ਪਾਣਾ।
ਪੌਪਕੌਰਨ ਨਹੀਂ ਪਾਉਣੇ ਪੁੱਤੂ, ਮੂੰਗਫਲੀ ਪਾਉਣੀ ਹੈ ਇਕੱਲੀ।
ਮੂੰਗਫਲੀ ਪਾ ਲਈ ਮੈਂ ਤੈਨੂੰ ਆ ਪਾ ਲਾ।
ਇੱਕ ਮਿੰਟ, ਇੱਕ ਮਿੰਟ।
ਹਾਂ ਪਾ ਦੇ ਪਤਾਸਾ ਪਾ ਹੁਣ, ਪਤਾਸਾ।
ਮੈਂ ਦੱਸਦੀ ਕੀ।
ਹੂੰ।
ਗੋਗੀ ਬਾਹਰ ਬਾਹਰ ਘਰੇ ਜਾ ਕੌਣ।
ਆਹ ਦੇਖੋ ਕਿਵੇਂ ਬਣਾ ਰਹੀ ਹੈ ਦਾਦੀ ਮੰਮੀ ਮੇਰੀ,
ਉਹ ਤਾਸਾ ਪਾਤਾ ਸ਼ਵਾਰ।
ਏਦਾਂ ਬਣਾਉਂਦੇ ਆ। ਦੇਖੋ ਬਹੁਤ ਹੀ ਸੋਹਣੇ ਬਣਾਵਾਂਗੇ, ਲਾਸਟ ਤੁਹਾਨੂੰ ਸਾਰਾ ਦਿਖਾਵਾਂਗੇ। ਸਾਰੀ ਵੀਡੀਓ ਜ਼ਰੂਰ ਦੇਖਿਓ। ਸਾਡੀ ਸਾਰੀ ਫੈਮਿਲੀ ਬਣਾ ਰਹੀ ਹੈ, ਅਸੀਂ ਹਰ ਸਾਲ ਹੀ ਬਣਾਉਂਦੇ ਆ। ਤੇ ਮੇਰੀ ਦਾਦੀ ਦਿਨੇ ਸਾਰੇ ਬੱਚਿਆਂ ਦੇ, ਛੋਟੇ ਜਿਹੜੇ ਨਵੇਂ ਜੰਮੇ ਮੁੰਡੇ ਹੋਣਗੇ ਉਹਨਾਂ ਦੇ ਗਲ 'ਚ ਪਾਉਂਦੇ ਆ। ਮੁੰਡੇ ਨਹੀਂ ਕੁੜੀਆਂ ਵੀ, ਨਵੇਂ ਜੰਮੇ ਬੱਚੇ।
ਨਹੀਂ ਨਹੀਂ,
ਮਮਾ, ਹੋਰ ਸੋਈ ਹੈਗੀ ਆ।
ਹਾਂ,
ਵਾਧੂ ਪਈਆਂ ਵੇ ਆ ਫੜ। ਖਰਾਬ ਕਰਨੇ ਇਹਨਾਂ ਨੇ ਐਵੇਂ।
ਸੂਈ 'ਚ ਧਾਗਾ ਤੇ ਧਾਗੇ ਨਾਲ ਹੀ ਬਣਦੇ ਆ।
ਧਾਗਾ ਦਿਓ।
ਕਿਤੇ ਕਿਵੇਂ ਚੁੱਕ ਲੈਣੀ ਪਿਸ਼ਾਬ ਕਰਕੇ।
ਉਹ ਪਈ ਪੁੱਤੂ ਰੀਲ,
ਇੱਥੇ ਸੀ।
ਮੰਮਾ ਜੀ,
ਰੀਲ ਕਿੱਧਰ ਗਈ ਦੀਦਾ?
ਇੱਥੇ ਪੰਨੇ ਸਰਾਣੇ ਜਿਹੇ ਰੱਖਣਾ ਖਾਣੇ।
ਚੱਲ ਪਾ ਹੁਣ ਸੂਈ ਚੱਕ।
ਮੰਮਾ ਕਿੰਨਾ ਚੱਕ।
ਇੱਥੇ ਹੀ ਰੱਖਣਾ।
ਦੁਬਾਰਾ ਦੁਬਾਰਾ।
ਜਾਣਾ ਵੀ ਪੈਣਾ। ਜਾ ਕੋਮਲ ਕਰਾ ਲਿਆ ਫੜ।
ਹੋ ਗਿਆ ਬਿਨੇ ਭਾਜੀ, ਪਤਾਸਾ ਟੁੱਟ ਗਿਆ ਤੇਰਾ? ਓ ਇੰਨੀ ਮਾੜੀ ਖਬਰ। ਹੌਲੀ ਜਿਹੀ ਪਾਣਾ, ਹੌਲੀ ਹੌਲੀ ਘੁਮਾ ਕੇ, ਹਾਂ, ਨਹੀਂ ਤਾਂ ਪਤਾਸੇ ਟੁੱਟ ਜਾਣਗੇ ਸਾਰੇ।
ਮੈਂ ਤਾਂ ਮਸ਼ੀਨ ਚਲਾ ਲਈ। ਛੱਬੀ ਤੋਂ
ਹੌਲੀ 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 ਆਰਾਮ ਨਾਲ ਆਪਦੇ ਨਾਲ ਵਜਾਲੀ। ਦੂਜੇ ਪਾਸੇ ਮਾ, ਦੂਜੇ ਪਾਸੋਂ ਆ ਪਤਾਸਾ ਇੱਧਰ, ਹਾਂ ਇੱਧਰ, ਹਾਂ ਇੱਧਰ ਮੋਰੀਆਂ ਨਾ, ਇਹ ਆ ਆ ਆ ਜਿਹੜੀ ਮੋਰੀ ਜਿਹੀ ਚ ਪਾ ਦੇ। ਹਾਂ ਹਾਂ, ਸਿੱਧੀ ਨਹੀਂ ਪਾਉਂਦਾ ਸੂਈ।
ਜੇ ਉਧਰੋਂ ਪਾਉਂਦਾ ਨਾ ਇਹਨੂੰ ਸਾਲ ਲੱਗ ਜਾਣਾ।
ਇੱਥੇ ਪਾਉਣਾ।
ਇੱਧਰ ਏਦਾਂ ਨਹੀਂ ਆਇਆ ਪਾਇਆ।
ਉਹ ਵੇਖ ਉਧਰ ਮੰਮੀ ਜਿਵੇਂ ਹੋਵੇ।
ਐਵੇਂ ਹੱਥ ਵੱਜ।
ਇਹਨੇ ਤਾਂ ਪਤਾਸੇ ਦੇ ਨਾਲ ਟਾਈਮ ਲਾਤਾ ਤੇ ਛੁਹਾਰਿਆਂ ਤੇ ਕਿੰਨਾ ਟਾਈਮ ਲਾਏਂਗਾ ਤੂੰ?
ਨਹੀਂ, ਛੁਹਾਰੇ ਮੈਂ ਦੋ ਮਿੰਟ ਚ ਪਾ ਦਿੱਤੇ।
ਮੰਮੀ, ਕਿੰਨੇ ਹਾਰ ਬਣ ਗਏ?
ਛੱਤ।
ਮੇਰੇ ਤਾਂ ਦੋ ਬਣ।
ਸਾਡਾ ਸਾਈਕਲ ਆਵੇ।
ਮੇਰਾ ਲੇਖ ਨਹੀਂ ਬਣਿਆ।
ਆ ਵੇਖੋ, ਏਦਾਂ ਰੱਖੀ ਦੇ ਹਾਰ ਤਾਂ ਕਿ ਉਹਨਾਂ ਚ ਉਹ ਨਾ ਪਏ ਵੱਟ, ਨਹੀਂ ਤੇ ਸਾਰੇ ਇਕੱਠੇ ਹੋ ਜਾਂਦੇ ਆ ਸਾਡੇ।
ਮੰਮਾ, ਪਤਾਸ਼ਾ ਪਾਵਾਂ?
ਸਾਡੇ ਲਾਈਟ ਨਹੀਂ ਆ ਗਈ ਹੈਗੀ, ਬਹੁਤ ਜ਼ਿਆਦਾ ਡਿਮ ਲਾਈਟ ਇਹਦੇ, ਇਸ ਕਰਕੇ ਅਸੀਂ ਵਿਹੜੇ 'ਚ ਬੈਠੇ ਹਾਂ।
ਚਾਰ ਪਤਾਸ਼ੇ। ਮਾਹੀ ਮੂੰਗਫਲੀ।
ਹਾਂ, ਬਣਾ ਲਿਆ ਤੂੰ? ਨਾ ਪੁੱਤ, ਐ ਨਹੀਂ ਪਾਈਦਾ ਹੁੰਦਾ ਗੱਲ 'ਚ। ਤੂੰ ਬਣਾਇਆ ਹੈ ਕਬੀਰ?
ਮੰਮਾ ਨੇ। ਹੂੰ।
ਕਬੀਰ ਨੇ ਤਾਂ ਸੋਹਣਾ ਬਣਾ ਲਿਆ ਬਈ। ਚੱਲ ਲਿਆ ਤੇ ਰੱਖ ਦਈਏ।
ਬਾਬੂ ਜੀ, ਮੈਂ ਵੀ ਮੈਂ ਵੀ ਖਾਣਾ ਬਣਾ ਲੂੰਗਾ।
Thank you ਵੀਰ ਜੀ।
ਬਾਏ।
ਦੇਖੋ ਕਿੰਨਾ ਘੈਂਟ ਲੱਗਦਾ ਪਿਆ।
ਤੇ ਮਾਮੀ ਪਰਛਾਈ ਕਿਹੜੀ
ਵਾਓ।
ਪਰਛਾਈ ਚ ਕੰਕਾਰ ਲੱਗਦਾ ਜਿਵੇਂ ਉਹਦੇ ਚ ਨਹੀਂ ਪਾਇਆ ਹੁੰਦਾ। ਇਹ ਆ ਪਾਵਾਂ, ਉਹ ਮੂੰਗਫਲੀ ਪਾਣਾ ਥੋੜੀ।
ਹਾਏ, ਕਿਤੇ ਵੱਜ ਨਾ ਜਾਏ ਕਰਦਾ। ਹਾਏ, ਹੁੰਦਾ ਨਹੀਂ ਪਿਆ। ਆਏ, ਮੈਂ ਤਾਂ ਸੂਈ ਟੇਢੀ ਹੋ ਗਈ, ਤੁਹਾਡੀਆਂ ਵੀ ਹੋ ਗਈ।
ਚਾਰ।
ਉਹ ਸੁਣੀਂਦਾ ਬੜੇ ਲੋਕ ਨੇ, ਅਸੀਂ ਪਿੰਡਾਂ ਵਾਲੇ ਸਿੱਧੇ ਸਾਦੇ ਜੇ। ਹਾਏ ਦੀਦੀ।
ਹਾਏ
ਇਹ ਬਾਜੀ।
ਲੈ।
ਵੀਰੇ, ਇੱਕ ਵਾਰ ਵੀਡੀਓ ਕਿੰਨੇ ਹਾਰ ਬਣ ਗਏ ਦੱਸ ਜੀ, ਇਹਨਾਂ ਦਾ ਪਤਾ ਲੱਗ ਜੂਗਾ ਵੀ ਸਾਰੇ ਹਾਰਾਂ ਦਾ ਆਪਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਆਉਂਦਾ।
ਯਾਰ ਯਾਰ ਕਿਵੇਂ ਦੇ
ਦਸ ਹਾਰਾਂ ਤੇ ਦਸ ਹਜ਼ਾਰ ਹੋ ਗਿਆ ਹਨਾ ਵੀਰਾ?
ਸੌ ਸੌ ਪੰਜਾਹ ਪੰਜਾਹ ਮਾਰ ਕੇ।
ਮਾਰ ਕੇ ਤਾਂ ਨਾ।
ਇੱਕ ਵਾਰ ਬੀਬੀ ਤੇ ਕੋਠੇ ਤੇ ਬੈਠੇ ਸੀ, ਹੁਣ ਉਦੋਂ ਤਾਂ ਸੀ ਇੱਕ ਦਿਨ ਦਸ।
ਹੂੰ ਨਾ ਮਰ ਜਾਂਦਾ।
ਔਰ ਬੀਬੀ ਜਦੋਂ ਤੂੰ
ਦਸ ਰੁਪਏ ਤਾਂ ਕੋਈ ਵੀ ਨਹੀਂ ਦਿੰਦਾ ਬੀਬੀ ਹਾਰ ਪਾਉਣ ਦਸ ਰੁਪਏ ਨਹੀਂ ਨਾ ਦਿੰਦਾ ਕੋਈ, ਜ਼ਿਆਦਾ ਦਿੰਦੇ ਨਾ ਸਾਰੇ, ਸੌ ਸੌ ਤਾਂ ਦਿੰਦੇ ਹੀ ਆ
ਸੌ ਸੌ ਨਾਲ ਸੀ।
ਹਾਰ ਪਾਉਣ ਦਾ। ਹਾਂ ਹਾਂ, ਨਾਲ ਖੰਡ,
ਖੰਡ ਤਾਂ ਆਉਂਦੀ ਆਉਂਦੀ ਹੈ।
ਨਾਲ ਆਟਾ ਵੀ ਦੇ ਦਿੰਦੇ।
ਚੱਲ ਦੋ ਕਿਲੋ ਖੰਡ ਹੀ।
ਆਟਾ ਖੰਡ, ਅੱਜ ਖੰਡ ਲਿਆਂਦੀ ਦੋ ਕਿਲੋ।
ਲੱਡੂ ਵੀ ਠੀਕ ਲਈ।
ਚੱਲ ਦਸ, ਜੇ ਮੰਨ ਲਾ ਦਸ ਘਰ ਆਪਾਂ ਨੂੰ ਸੂਟ ਸੂਟ ਹੀ ਦੇ ਦਿੰਦੇ, ਆਪਣੇ ਦਸ ਸੂਟ ਬਣ।
ਹੁਣ ਤਾਂ ਹੱਥ ਥੱਕ ਗਿਆ ਨਾ, ਅੰਗੂਠਾ ਜਿਹਾ।
ਉਹ ਮਿੱਠੇ ਨਾਲ ਹੋਰ ਜਿਹਾ ਹੋਣ ਲੱਗ ਗਿਆ। ਮਿੱਠੀ ਮਾਸੀ ਦੇ ਮੁੰਡੇ ਦਾ ਸੱਚ ਰੱਖਣਾ ਇੱਕ ਨਹੀਂ ਹਨਾ।
ਪਤਾ ਕਿ ਮੈਂ ਮਾਸੀ ਕਹਿੰਦੀ ਨਾ, ਜਦੋਂ ਜਦੋਂ ਗੁੱਗੂ ਦੀ ਉਮਰ ਅਠਾਰਾਂ ਸਾਲ ਹੋ ਗਈ, ਉਦੋਂ ਆਊਗੀ।
ਉਦੋਂ ਆਊਗੀ ਉਹ?
ਹੋਰ।
ਫਿਰ ਕੀ?
ਕੀ ਗੁੱਗੂ ਦੀ?
ਉਹਦੇ ਮੁੰਡੇ ਦੀ।
ਮੈਨੇ ਗਾਣਾ ਸੁਣਾਈ।
ਕਿਹੜਾ?
ਉਹ ਕਵਿਤਾ ਸੱਚ।
ਚੇਤ ਮਹੀਨੇ ਵਾਲੀ।
ਅੱਛਾ, ਪਹਿਲੇ ਮਹੀਨੇ।
ਚੇਤ ਮਹੀਨਾ ਚੜ੍ਹਦਾ ਹੈ।
ਚੇਤ ਮਹੀਨਾ ਚੜ੍ਹਦਾ ਹੈ, ਸੋ ਮਰਦਾ ਮਗ ਵਿਸਾਖ ਵਿਸਾਖੀ ਨਹਾਉਂਦੇ ਹਾਂ, ਦਾਣੇ ਘਰ ਵਿੱਚ ਲਿਆਉਂਦੇ ਹਾਂ, ਮਾਘੋ ਧੁੱਪਾਂ।
ਕਣਕੀ ਸੋਨਾ ਮਰਦਾ ਹੈ। ਵਿਸਾਖ
ਜੇਠ ਮਹੀਨਾ।
ਲੂਆਂ ਦਾ ਪਾਣੀ ਸੁੱਕਦਾ ਖੂਹਾਂ ਦਾ, ਹਾੜ ਮਹੀਨਾ ਤਪਦਾ ਏ, ਸਾਨੂੰ ਅੰਦਰ ਰੱਖਦਾ ਹੈ।
ਜੇਠ
ਸਾਵਣ ਬੱਦਲ ਵਸਦੇ ਨੇ, ਅੰਬ ਜਮੋਏ
ਅੰਬ ਚੂਹੇ ਰਸਦੇ ਨੇ, ਭਾਦੋ ਧੁੱਪਾਂ ਕਹਿਰ ਦੀਆਂ, ਚੜੀਆਂ ਕਈ ਕਈ ਪੈਰ ਦੀਆਂ।
ਅੱਸੂ ਮਾਂ ਨਿਰਾਲਾ ਹੈ, ਨਾ ਗਰਮੀ ਨਾ ਪਾਲਾ ਹੈ।
ਨਗਰ ਮੀਨਾ ਮੀਨਾ।
ਹਾਂ, ਨਾ ਗਰਮੀ ਨਾ ਪਾਲਾ ਹੈ। ਕੱਤਕ ਵੰਡੇ ਚਾਨਣੀਆਂ,
ਰਾਤਾਂ ਨੂੰ ਮੈਂ ਮੰਨਣੀਆਂ।
ਪੋਹ ਵਿੱਚ ਪਾਲਾ ਖੇਸੀ ਦਾ, ਨਹੀਂ ਮੱਘਰ ਨੂੰ ਗਲ ਲਾਉਂਦੇ ਹਾਂ, ਕੋਟ ਸਵੈਟਰ ਪਾਉਂਦੇ ਹਾਂ। ਪੋਹ ਵਿੱਚ ਪਾਲਾ ਖੇਸੀ ਦਾ, ਚੁੰਨੀਆਂ ਲਾ ਲਾ ਸੇਕੀ ਦਾ। ਅੱਗੇ।
ਮੈਨੂੰ ਆ ਦੇਖ।
ਜੇ
ਮਾਘ ਮਾਘ ਨਜ਼ਾਰੇ ਧੁੱਪਾਂ ਦੇ,
ਪੱਤੇ ਝੜਦੇ ਰੁੱਖਾਂ ਦੇ।
ਹਮ, ਪੱਤੇ ਝੜਦੇ ਰੁੱਖਾਂ ਦੇ, ਫੱਗਣ ਨੂੰ ਗਲ ਲਾਉਂਦੇ ਹਾਂ, ਕੋ ਫੱਗਣ ਨੂੰ ਗਲ ਲਾਉਂਦੇ।
ਜੇਠ ਮਹੀਨਾ।
ਨਹੀਂ ਜੀ, ਫੱਗਣ ਨੂੰ ਗਲ ਲਾਉਂਦੇ ਹਾਂ।
ਹਾਂ।
ਫੁੱਲ ਖੜਾ, ਫੱਗਣ ਫੁੱਲ ਖਿਡਾਉਂਦਾ ਹੈ, ਸਭ ਦੇ ਮਨ ਨੂੰ ਭਾਉਂਦਾ ਹੈ। Thank you.
ਹੈ।
ਬਸ ਐਂ ਹੀ ਹੁੰਦਾ।
ਉਹ ਵੇ ਜੁਗਨੂ।
ਕਿੱਥੇ ਆ?
ਉਹ ਵੇ।
ਆਪਣੇ ਘਰ ਵੱਲ ਨੂੰ ਗਿਆ।
ਜੁਗਨੂ ਹੈ। ਮੈਂ ਬੰਦ ਕਰ ਲਊ ਵੀਡੀਓ। ਮੰਮਾ, ਬਸ ਕਰ ਜਾ ਹੁਣ, ਗਿਆਰਾਂ ਵੱਜ ਗਏ।
ਤਿਆਰ ਪਰੋ ਆ ਪਰੋ ਠੂਠੀਆਂ ਤਾਂ ਪਰੋ।
ਦਿਖਾਈ ਕਿਵੇਂ ਪਰੇ।
ਇਸ ਤਰ੍ਹਾਂ ਹੀ ਲਗਾਉਣੀ ਕੀ ਹੋਰ ਕਰਨਾ।
ਇੰਨੇ ਸਾਰੀ ਵੀਡੀਓ ਦਿਸਣਾ ਬੰਦ ਹੋ ਗਿਆ। ਗਿਆਰਾਂ ਵਜੇ ਤੋਂ ਬਾਅਦ ਦਿਸਣਾ ਬੰਦ ਹੋ ਜਾਂਦਾ ਹੈ।
ਇਹ ਤਾਂ ਜ਼ੋਰ ਲਾ ਕੇ ਪਾਉਣ ਡਈ ਸੀਗੀ, ਉਹ ਵੀਡੀਓ ਬਣਾਈ ਜਾਂਦੀ।
ਰੁਕ ਜਾ, ਮੈਂ ਦਿਖਾਉਣੀ ਕਿਵੇਂ ਠੂਠੀਆਂ ਪਾਈਆਂ। ਧਾਗੇ ਚ ਆ ਵੇਖੋ।
ਹਾਏ ਹਾਏ।
ਹੋਰ ਕੇ ਤੇ ਦਾ ਠੂਠੀ ਨਹੀਂ ਪਾਈ।
ਉਦੋਂ ਹੀ ਨਾਲ ਦੀ ਨਾਲ ਪਾ ਦੇਦੀ।
ਠੂਠੀ ਥੋੜੀ ਪਾਉਣੀ।
ਨਾਨੀ ਤੋਂ ਪਾ ਰਹੀ।
ਨਾਨੀ ਤਾਂ ਕਮਲੀ ਹੈ।
ਹੂੰ।
ਉਹ ਤਾਂ ਵੈਸੇ ਧਾਗਾ ਪਾ ਕੇ ਰੱਖ ਦੂਗੀ, ਹੁਣੇ ਥੋੜੇ ਪਾਉਂਦੀ ਆ।
ਮੈਡਮ।
ਕਿੰਨੀਆਂ ਟੂਟੀਆਂ ਜਿੰਮੀ ਗਿਣੀਆਂ ਨਹੀਂ?
ਮਾਸੀ ਬੰਦ ਕਰ ਦੇ, ਮੈਂ ਲੱਤ ਖਰਾਬ। ਉਹ ਕੀ ਨਾਮ ਲੈਂਦਾ, ਉਹ ਕਿੱਥੇ ਆ?
ਲਓ ਜੀ, ਹੋ ਗਿਆ ਅਹ,
ਧਾਗਾ ਦੇ ਮੇਰਾ ਧਾਗਾ।
ਹਾਰ ਤਿਆਰ। ਵੇਖੋ, ਚਲੋ ਆਪਾਂ ਗਿਣਦੇ ਆਂ ਵੀ ਕਿੰਨੇ ਦੇ ਹੋ ਗਏ ਆ। ਇੱਕ, ਦੋ ਤੇ ਤਿੰਨ, ਤਿੰਨ ਹਾਰ ਹੋ ਗਏ।
ਤਿੰਨ ਚਾਰ ਆ, ਇੱਕ ਨਿੱਕਾ ਜਿਹਾ।
ਚਾਰ, ਪੰਜ, ਛੇ, ਸੱਤ, ਸੱਤ ਹੋ ਗਏ।
ਅੱਠ ਨੌ ਦਸ।
ਅੱਠ, ਨੌ ਤੇ ਦਸ। ਚਲੋ ਦੁਬਾਰਾ ਗਿਣਦੇ ਆ। ਇੱਕ, ਦੋ ਤੇ ਤਿੰਨ ਹੀ ਨੇ ਇੱਧਰ। ਇੱਕ, ਚਾਰ, ਪੰਜ, ਚਾਰ, ਪੰਜ, ਛੇ, ਸੱਤ ਤੇ ਅੱਠ ਹੋ ਗਏ। ਅੱਠ, ਨੌ, ਦਸ, ਗਿਆਰਾਂ ਤੇ ਬਾਰਾਂ ਹੋ ਗਏ। ਬਾਰਾਂ ਤੇ ਇੱਕ ਉਹ ਤੇਰਾਂ। ਦੀਦਾ ਇੱਕ ਹੋਰ ਬਣਾਉਣ ਲੱਗੀ।
ਹਾਂ, ਬਸ ਥੋੜੇ ਰਹਿ,
ਤੇਰਾ
ਤੇਰਾਂ ਤੇ ਚੌਦਾਂ।
ਥੋੜੇ ਰਹਿ।
ਤੇ ਇੱਧਰ।
ਉਹ ਗਿਣ ਲਿਆ ਭਰਾਵਾ। ਇਹ ਅਸੀਂ ਸਾਰੀ ਮੂੰਗਫਲੀ ਲੋਹੜੀ ਚ ਸਟੋਰ ਕਰਕੇ ਰੱਖੀ ਸੀ, ਵੇਖੋ, ਵਿਸਾਖੀ ਵਾਸਤੇ।
ਫਿਰ ਮੁੱਲ ਨਹੀਂ ਮਿਲਦੀ।
ਹੂੰ, ਫਿਰ ਇਹੋ ਜਿਹੇ ਮੌਸਮ ਚ ਮਿਲਣੀ ਔਖੇ ਹੋ ਜਾਂਦੀ।
ਫਿਰ ਪਹਿਲਾਂ ਹੀ ਸਟੋਰ ਕਰਕੇ ਰੱਖੀ ਸੀ ਪੇਟੀ 'ਚ ਸਾਂਭ ਕੇ।
ਚੱਲ,
ਆ ਲੈ ਵਿਨੇ। ਪੇਟੀ 'ਚ ਸਾਂਭ ਕੇ।
ਕਬੀਰ ਦੀ ਤਾਂ ਵੀਡੀਓ 'ਚ ਫੋਟੋ ਹੀ ਨਹੀਂ ਆਈ। ਮੇਰੀ ਦਾਦੀ ਪਈ ਹੋਈ ਹੈ ਆ। ਕਬੀਰ, ਕਬੀਰ ਤੇਰੇ ਢਿੱਡ ਦਿਖੀ ਜਾਂਦਾ ਸ਼ਾਰਟਸ।
ਮੰਮਾ ਜੀ, ਧਾਗਾ ਮੈਨੂੰ ਧਾਗਾ ਨਹੀਂ,
ਤੇ ਅੱਠ ਠੂਠੀ, ਮਤਲਬ ਇੱਕ ਇੱਕ ਠੂਠੀ ਨਾਲ ਬੰਨ੍ਹ ਦੇਣੀ ਆ ਲਾਸਟ ਤੇ।
ਜੀ ਠੂਠੀ ਨਾ ਸਮਝ ਆਵੇ, ਨਾਰੀਅਲ ਦਾ ਖੋਪਾ।
ਮੈਨੂੰ ਧਾਗਾ ਨਹੀਂ।
ਚੱਲ, ਆਪਣੀ ਠੂਠੀ ਕਹਿੰਦੇ ਆ ਬੰਨ। ਠੂਠੀ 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 ਅੱਜ ਕੱਲ ਮੁੰਡਿਆਂ ਦੀ, ਬਾਂਦਰ ਵਰਗੀ ਬੂਥੀ ਅੱਜ ਕੱਲ ਮੁੰਡਿਆਂ ਦੀ। ਤੂੰ ਵੀ ਮੁੰਡਾ ਹੀ ਹੈ, ਤੂੰ ਵੀ ਮੁੰਡਾ ਹੀ ਹੈ।
ਕਿ ਮੁਝ ਕਹਿ ਰਿਹਾ ਮਾਸੀ।
ਕਹਿ ਕੇ ਵਿਖਾਵੇ। ਹਾਂ
ਤੂੜੀਆਂ ਤੂੜੀਆਂ ਤੂੜੀਆਂ, ਮੁੰਡੇ ਸਿਆਣੇ, ਕੁੜੀਆਂ ਚੂੜੀਆਂ।
ਹੂੰ ਤੇ ਤੂੰ ਯਾਦ ਕਰ ਰਿਹਾ ਸੀ ਬੋਲੀ।
ਸਾਡੀਆਂ ਗਾਵਾਂ ਵੀ ਵਿਚਾਰੀਆਂ ਸੋ ਸੋ ਗਈਆਂ, ਮੱਛਰ ਧੂੰਆਂ
ਓਏ ਕਟਰੂ ਤਾਂ ਵਿਖਾਓ।
ਉਹ ਧੂੰਆਂ ਜਿਹਾ ਖਤਮ ਹੋ ਗਿਆ।
ਕੀਤਾ ਕੀਤਾ ਹੈ ਧੂੰਆਂ।
ਕਟਰੂ ਤੇਰੇ ਮੈਂ ਪਾਉ ਬਈ।
ਚਲੋ ਬਸ ਕਰੀਏ। ਲੈ ਆਪਣੇ ਕੱਟੂ ਦੇ ਵੀ ਬਣੇ।
ਇੱਧਰ ਮੇਰੀ ਗੱਲ ਸੁਣੀ, ਆਪਾਂ ਤਾਂ ਮੱਛਰ ਵਾਲੀ ਟਿਊਬ ਲਾ ਲਈ, ਗਾਵਾਂ ਤੇ ਵੀ ਮਾਲੇ ਆਈ ਨੇ।
ਹਾਂ, ਓਡੋਮੋਸ।
ਆ
ਹਾਂ, ਆਪਾਂ ਵਛਰੂ ਦਾ ਵੀ ਪਾਵਾਂਗੇ ਹਾਰ ਬਈ।
ਮਾਸੀ, ਆਪਾਂ ਕਟਰੂ ਦੇ ਵੀ ਪਾਵਾਂਗੇ।
ਇੱਕ ਵੱਡਾ ਵਾਲਾ ਹਾਰ ਬਣਾ ਦੋ ਵਧੀਆ ਜਿਹਾ।
ਆ ਸੁੱਚੇ ਦਾ ਮੁੰਡਾ ਏ।
ਮੇਰੇ ਭਰਾ ਦਾ ਮੁੰਡਾ ਏ।
ਮੈਂ ਬਣਾਉਂਗਾ
ਮੇਰਾ ਭਾ।
ਹੂੰ।
ਕਟਰੂ ਦੇ ਮੇਰੀ ਬਣਾ ਲਾ ਹਾਰ ਬਣਾਉਂਗਾ ਵਧੀਆ ਵਾਲਾ।
ਛੋਟੀ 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 ਆ ਚੱਲ ਮੁੰਡਿਆਂ ਦੀ ਬਾਂਦਰ।
ਉਹ ਜਿਹੜਾ ਵੱਡਾ ਬਣਾਇਆ ਤੇਰਾ, ਉਹ ਪਾ ਲਾਂਗੇ।
ਹਾਂ, ਕਿੱਥੇ ਉਹ ਹਾਰ?
ਅੱਖਾਂ ਠੀਕ ਹੋ ਗਈਆਂ ਤੇਰੀਆਂ? ਦਿਖਾਈ। ਠੀਕ ਹੈ ਹੁਣ, ਤਿੰਨਾਂ ਘੰਟਿਆਂ ਬਾਅਦ ਫਿਰ ਪਾ ਲਾਂਗੇ ਦਵਾਈ, ਰਾਤ ਨੂੰ ਉੱਠ ਉੱਠ ਕੇ।
ਆ ਵੇ ਮਾਸੀ, ਇੱਕ ਆਹ ਵਾਲਾ ਆ ਪਾਵਾਂਗੇ ਕਟਰੂ ਦੇ।
ਹਾਂ, ਚੱਲ ਇਹ ਪਾ ਦਾਂਗੇ ਵੱਡਾ ਹਾਰ।
ਇਹ ਤਾਂ ਤੂੰ ਗਿਣਿਆ ਹੀ ਨਹੀਂ।
ਮੇਰੇ ਚੈੱਕ ਕਰੋ।
ਗਿਣਿਆ ਮੈਂ। ਬਸ ਕਰ ਅੰਮੀ, ਸਵੇਰੇ ਬਣਾ ਲਾਂਗੇ ਲੋੜ ਪਈ ਤਾਂ। ਪਈਏ ਫਿਰ ਸਵੇਰੇ ਉੱਠਿਆ ਨਹੀਂ ਜਾਂਦਾ।
ਬਸ ਪਰੋਲ
ਕਟਰੂ ਦੇ ਇੱਥੇ ਬਾਹਰ। ਹੈਲੋ ਕਟਰੂ। ਕਟਰੂ।
ਚੱਲ ਇਹ ਪਾ ਦਾਂਗੇ ਫਿਰ, ਰੱਖ ਦੇ, ਤੋੜਨਾ ਨਹੀਂ ਕਬੀਰ।
ਮੰਮੀ, ਆ ਰੱਖ ਲੈ।
ਫਿਰ ਆਪਾਂ ਦੀ ਮਾਂ ਤਾਂ ਸ਼ਗਨ ਦੇ ਤੌਰ ਤੇ ਦੁੱਧ ਲੈ ਆਵਾਂਗੇ, ਹਨਾ ਵੀ।
ਹੱਥ ਲਾਈ ਖਾ।
ਹਮ।
ਇਹ ਕਿਸੇ ਨੂੰ ਦੁੱਧ ਭਰ ਕੇ ਦਿੰਦੀ ਕੌਲਾ।
ਹਾਏ
ਕੋਲਾ ਨਹੀਂ ਬਾਕੀ।
ਜੀ, ਬਣਾ ਕੇ ਹੁਣ ਹਾਰ ਹੂਰ ਸਾਰੇ ਜਣੇ ਚੱਕਣ ਲੱਗ ਗਏ ਖਲਾਰਾ।
ਥੱਕ ਥੱਕ।
ਮੰਮਾ ਆਈ ਰਾਤ ਦੀ ਕਿਤੇ ਉਲਝ ਨਾ ਜਾਏ। ਸਾਰਿਆਂ ਨੇ ਖਲਾਰਾ ਚੁੱਕ ਜਾਂਦੇ। ਕਬੀਰ, ਫੜਾਇਆ ਨਾਨੀ ਨੂੰ ਐਂ ਪੁੱਤੂ, ਉਲਝ ਜਾਣੇ ਤੇਰੇ ਤੋਂ।
ਨਹੀਂ ਉਲਝਦਾ ਸਹੀ ਕਰ।
ਫੜਾਇਆ ਫਿਰ।
ਉਲਝਿਆ ਮਾਂ ਨਹੀਂ ਆ ਇਹ ਮੈਂ ਬਣਾਇਆ ਕਿਤੇ ਜਿਹੜੇ ਬਣਾਏ ਆ।
ਚਲੋ ਜੀ ਖਲਾਰਾ। ਬਾਈ ਜੀ, ਤੁਸੀਂ ਆ ਭਾਂਡੇ ਚੱਕ ਕੇ ਇਕੱਠੇ ਕਰ ਦੋ। ਚਲੋ ਉਵੇਂ ਰਾਤ ਦੀ ਅੰਮੀ।
ਚਲਾ ਗਿਆ ਪੱਖਾ।
ਲੋ ਜੀ, ਹਾਰ ਬਣ ਕੇ ਰੈਡੀ ਨੇ ਹੋ ਗਏ। ਕਿੰਨੇ ਸੋਹਣੇ ਲੱਗਦੇ ਪਏ।
ਅੰਮਾ, ਮੈਂ ਫਰਿੱਜ 'ਚ ਰੱਖਿਆ।
ਉਹ ਰਾਤ ਦੇ ਸਾਢੇ ਗਿਆਰਾਂ ਵੱਜ ਗਏ ਤੇ ਅਸੀਂ ਹੁਣ ਫ੍ਰੀ ਹੋਏ ਆ ਤੇ ਹਾਰ ਪਾਰ ਬਣਾ ਕੇ ਬਹਿ ਗਏ। ਹੁਣ ਸਾਰੇ ਫੋਨ ਚਲਾਉਣ ਲੱਗ ਗਏ, ਹੌਲੀ ਹੌਲੀ ਸੌਂ ਜਾਣਗੇ। ਕਿਵੇਂ ਵੇਖੀ ਸਾਰੇ। Okay, good night all of you.
Good night.
ਕੀ ਬਣੇ ਭਾਜੀ?
ਆ ਇੱਕ ਤਾਂ ਸਵੇਰ ਦੀ ਲਾਈਟ ਗਈ ਹੋਈ ਹੈ।
ਹਮ, ਅਸੀਂ ਕੋਲੇ ਧੂਣੀ ਕੀਤੀ ਹੋਈ ਹੈ, ਵੇਖੋ। ਜਿਵੇਂ ਮੱਝਾਂ ਨੂੰ ਨੀ ਧੂਣੀ ਕਰਦੀ ਦੀ ਗਾਵਾਂ ਨੂੰ, ਉਵੇਂ ਅਸੀਂ ਉਵੇਂ ਅਸੀਂ ਕੀਤੀ ਹੋਈ ਆ ਉਹਦੇ ਕੋਲੇ। It's okay, ਅਸੀਂ ਬਰਾਂਡੇ 'ਚ ਸੌਂਦੇ ਹਾਂ, ਇਸ ਕਰਕੇ ਸਾਨੂੰ ਧੂਏ ਤੋਂ ਇੰਨਾ ਡਰ ਨਹੀਂ ਹੈ, ਕਿਉਂਕਿ ਬੰਦ ਕਮਰਿਆਂ 'ਚ ਜੇ ਧੂਣੀ ਬਾਲਦੇ ਹਾਂ ਤਾਂ ਫਿਰ ਮੌਤ ਦਾ ਕਾਰਨ ਬਣ ਜਾਂਦੀ।
ਗੁੱਡ ਨਾਈਟ।